ਸਥਾਨਕ ਰਾਮਬਾਗ ਵਿਖੇ ਬਿੱਟੂ ਪਹਿਲਵਾਨ ਦੀ ਯਾਦ ਵਿੱਚ ਬਾਬਾ ਜੀ ਦਾ ਮੇਲਾ ਬੜੀ ਸ਼ਰਧਾ ਨਾਲ ਮਨਾਇਆ ਗਿਆ, ਜਿਸ ਵਿੱਚ ਰਾਮ ਪ੍ਰਧਾਨ ਵਾਰਡ ਨੰਬਰ ਪੰਜਾਹ, ਸਾਜਨ, ਲੱਡੂ ਬੋਹਰਾ, ਕੱਲੂ ਖੋਖੜ, ਰਿਸ਼ੀ, ਨੰਨੀ ਮੱਛੀਵਾਲਾ ਨੇ ਸ਼ਿਰਕਤ ਕੀਤੀ। AV Punjab News ਦੀ ਖਾਸ ਰਿਪੋਰਟ।
ਜ਼ਿੰਦਗੀ ਕਰ ਜਾਵਾਂ, ਇੱਕ ਵਾਰੀ ਪੰਨਾ ਭਰ ਲੈ ਮੇਰੇ ਦਾਤਾ ਜੀ, ਮੈਨੂੰ ਕੁੱਤਿਆਂ 'ਚ ਰੱਖ ਲੈ।
ਏਦਾਂ ਹੀ ਮਿਲਾਇਓ ਇੱਕ ਦੂਜੇ ਦੀ ਜਾਨ ਨੂੰ, ਭਰਾਵਾਂ ਨਾਲ ਜ਼ਰੂਰ ਮਿਲਾਓ, ਮਿਲਾਓ।
ਝੋਲੀਆਂ ਭਰ ਦੇ, ਝੋਲੀਆਂ ਭਰ ਦੇ ਸਭ ਦੀਆਂ।
ਜੇ ਰੱਬ ਮਿਲਦਾ ਨਾਤੇ ਧੋਤੇ ਸਾਈ ਮਿਲਦਾ ਜੰਮ ਚੜਕੀਆਂ, ਜੇ ਰੱਬ ਮਿਲਦਾ ਚੰਗਣ ਵੇਲੇ ਮਿਲਦਾ ਵੱਛੀਆਂ ਉਹ ਬੁੱਲੇ ਸ਼ਾਹ ਰੱਬ ਉਹਨਾਂ ਨੂੰ ਮਿਲਦਾ ਹੁਣ ਨਹੀਂ ਤਾਂ ਜਿਨ੍ਹਾਂ ਦੀਆਂ ਸੱਚੀਆਂ। ਸਾਈਂ ਨਹੀਂ ਲਿਆ। ਉਹ ਜਦੋਂ ਲੱਭਦੇ ਸੀ ਉਦੋਂ ਲੱਭਿਆ ਨਾ। ਕਰ ਮਾਣ ਰੁਪਈਏ ਵਾਲਾ, ਨਾ ਕਰ ਮਾਣ ਰੁਪਈਏ ਵਾਲਾ ਕਹੋ ਬਹਿਣਾ ਕੇ, ਨਾ ਕਰ ਮਾਣ ਰੁਪਈਏ ਵਾਲਾ ਕਹੋ ਬਹਿਣਾ ਕੇ। ਕੌਲੋ ਪੂਰਾ ਤੇ ਇਮਾਨੋਂ ਚੰਗਾ ਜਦ ਤੱਕ ਸਿਰੇ ਤੇ ਲੱਗੇ, ਖਰਾ ਖੋਟਾ ਪਛਾਣਿਆ ਜਾਵੇ ਜਦ ਪਵੇ ਸਰਾਫਾਂ ਅੱਗੇ। ਬੁੱਲੇ ਸ਼ਾਹ ਤੂੰ ਬਣ ਜਾ ਕੌਡੀ, ਤੈਨੂੰ ਵੱਟਾ ਮੂੰਹ ਨਾ ਲੱਗੇ। ਲੱਭਿਆ ਤਾਂ ਆਪ ਗਵਾਚ ਗਏ। ਉਹ ਜਦੋਂ ਲੱਭਦੇ ਸੀ ਉਦੋਂ ਲੱਭਿਆ ਨਾ। ਚੰਗੀਆਂ ਮਰਦੀਆਂ ਬਸ ਨਾਮ ਤੇਰੇ ਵਿੱਚ ਰੰਗੀਆਂ। ਇੱਕ ਵਾਰੀ ਪੱਲਾ ਫੜ ਲੈ। ਮੈਨੂੰ ਕਿਸੇ ਮੇਰੇ ਦੋਸਤ ਨੇ ਇੰਗਲੈਂਡ ਤੋਂ ਫੋਨ ਲਾਇਆ, ਉਹਨੇ ਮੈਨੂੰ ਪੁੱਛਿਆ ਕਿ ਇਹਦਾ ਮਤਲਬ ਕੀ ਮੇਰੇ ਸ਼ਹਿਨਸ਼ਾਹ ਮੈਨੂੰ ਕੁੱਤਿਆਂ 'ਚ ਰੱਖ ਲੈ। ਮੈਂ ਕਿਹਾ ਮੈਂ ਜੋ ਮੈਨੂੰ ਕਹਿ ਸਕਦਾ ਉਹ ਹੁਕਮ ਹੋਵੇ ਕਿ ਕੁੱਤਿਆਂ ਦੇ ਨਾਲ ਰਹਿਣਾ, ਤੂੰ ਉੱਥੇ ਰੋਟੀ ਖਾਣੀ ਤੇ ਮੈਂ ਖਾਊਂਗਾ, ਕਿਉਂਕਿ ਮੈਂ ਉਹਨੂੰ ਪਿਆਰ ਕਰਦਾ ਹਾਂ। ਕਹਿੰਦਾ ਅੱਛਾ। ਮੈਂ ਕਿਹਾ ਕੁੱਤਿਆਂ ਰੋਟੀ ਨਹੀਂ ਬਣਾਉਣ ਦੇ ਲਈ, ਲੱਤਾਂ ਮੇਰੀਆਂ ਦੇ ਬਣਾ ਦਿਓ ਚਾਰ ਪਾਵੇ, ਬਾਹਰ ਰੱਖਿਓ ਸਿਰ ਪਾਉਣ ਦੇ ਲਈ। ਮੇਰੇ ਵਾਲਾਂ ਦਾ ਬੁਣੀਓ ਬਰੀਕ ਤਾਣਾ ਤੇ ਖਲ ਰੱਖਿਓ ਹੇਠਾਂ ਨਿਸ਼ਾਨ। ਨਾਮ ਤੇਰੇ ਵਿੱਚ ਰੰਗੀਆਂ। ਇੱਕ ਵਾਰੀ ਪੱਲਾ ਫੜ ਲੈ। ਬੁੱਲੇ ਨਾਲੋਂ ਚੁੱਲ੍ਹਾ ਚੰਗਾ ਜਿੱਥੇ ਤੇਰੇ ਪਿੰਡੇ ਦੀ ਵਾਸ਼ਨਾ ਆਵੇ ਜਦੋਂ ਮੈਂ ਉਹਦੇ ਕੋਲੋਂ ਲੰਘਦੀ।
ਆਓ ਜ਼ਿਮੀ ਵਾਲੀਆ ਜੀ ਜੀ ਸਾਡੇ ਵੀਰ, ਸਾਡੀ ਜਾਨ ਤੇ ਸ਼ਾਨ ਅਮਨ ਜੋਬਨ ਜੀ ਕਹਿੰਦੇ, ਮੇਰੇ ਸ਼ਹਿਨਸ਼ਾਹ ਮੈਨੂੰ ਕੁੱਤਿਆਂ 'ਚ ਰੱਖ ਲੈ। ਮੈਂ ਕਹਿੰਦਾ ਮੇਰੇ ਸਾਡੇ ਚੀਨੀ ਜੀ, ਇੱਕ ਨਜ਼ਰ ਮਿਹਰ ਦੀ ਤੱਕ ਲੈ ਮੇਰੇ ਸ਼ਹਿਨਸ਼ਾਹ, ਉਹ ਮੈਨੂੰ ਕੁੱਤਿਆਂ 'ਚ ਰੱਖ ਲੈ।
ਬੜਾ ਮਾਣ, ਬੜਾ ਸਤਿਕਾਰ ਹੈ ਜੀ ਪ੍ਰਬੰਧਕ ਕਮੇਟੀ ਵੱਲੋਂ ਆਏ ਹੋਏ ਮਹਿਮਾਨ ਦਾ। ਨਿੱਘਾ ਸਵਾਗਤ ਕਰਦੇ ਹਾਂ ਪੂਰੀ ਪ੍ਰਬੰਧਕ ਕਮੇਟੀ ਮੈਂਬਰਸ ਔਰ ਸਾਡੇ ਢੋਲ ਸਾਹਿਬ ਜਿੰਦਾਬਾਦ। ਉਹਨਾਂ ਨੂੰ ਸਲਾਮ, ਤਾੜੀ ਜ਼ਰੂਰ ਲਗਾਇਆ ਕਰੋ ਯਾਰ, ਤਾੜੀ, ਕਿਉਂਕਿ ਇਹ ਸਨਮਾਨ ਕਿਤੇ ਕਰਮਾਂ ਭਾਗਾਂ ਦੇ ਨਾਲ ਮਿਲਦੇ ਨੇ। ਹੋਰ ਵੀ ਸਾਡੇ ਵੀਰ ਪਹੁੰਚੇ ਨੇ ਔਰ ਸਾਡੇ ਵਾਲੀਆ ਸਾਹਿਬ ਸਾਡੇ।
ਆਓ, ਇਸ ਤੋਂ ਬਾਅਦ ਜਿਹੜੀ ਕਵਾਲ ਆ ਰਹੇ ਨੇ, ਬਹੁਤ ਫੇਮਸ ਕਵਾਲ ਨੇ, ਵਰਲਡ ਫੇਮਸ ਕਵਾਲ। ਤੁਸੀਂ ਉਹਨਾਂ ਨੂੰ ਸੁਣ ਕੇ ਜਾਇਓ, ਬਹੁਤ ਵਧੀਆ ਗਿਆਨ ਵੀ ਤੁਹਾਨੂੰ ਸੁਣਾ ਕੇ ਜਾਣਗੇ ਔਰ ਗਾਇਕੀ ਤੇ ਕੈਸੀ ਕਿਆ ਬਾਤ। ਪਰਵੇਜ਼ ਵਾਲੀ
ਬਬੀਤਾ ਸਜੋਤਾ ਜੀ, ਦੋ ਮਿੰਟ।
ਕਿ ਸਮੇਂ ਸਮੇਂ ਨਾਲ ਹੀ ਹਰ ਚੀਜ਼ ਦੀ ਮੁਲਾਕਾਤ ਹੁੰਦੀ ਹੈ ਜੀ।
ਕਿਸੇ ਦੀ ਅੱਜ ਤੇ ਕਿਸੇ ਦੀ ਕੱਲ੍ਹ।
ਮੈਂ ਪਹਿਲਾਂ
ਜੁਦਾਈਆਂ ਦੇ ਜੁਦਾਈਆਂ ਦੇ ਦੁੱਖੜੇ ਨਾ ਕਿਸ ਨੂੰ।
ਸਰ, ਮੇਰਾ ਨਾਮ ਰਿਸ਼ੀ ਕਪੂਰ, ਮੈਂ ਆਮ ਆਦਮੀ ਪਾਰਟੀ ਬਲਾਕ ਇੰਚਾਰਜ ਤੇ ਅੱਜ ਅਸੀਂ ਪ੍ਰਭੂ ਝੂਲੇ ਲਾਲ ਜੀ ਦੇ ਮੇਲੇ ਤੇ ਆਏ ਆ, ਜਿਹੜਾ ਕਿ ਅੱਜ ਸਤਾਰ੍ਹਵਾਂ ਮੇਲਾ ਰਾਮਬਾਗ ਦੇ ਵਿੱਚ ਚਰਚ ਦੇ ਬਿਲਕੁਲ ਸਾਹਮਣੇ ਵਾਲੀ ਗਲੀ ਦੇ ਅੰਦਰ ਕਰਵਾਇਆ ਜਾ ਰਿਹਾ, ਜਿਹਦੇ ਵਿੱਚ ਸਾਡੇ ਸੇਵਾਦਾਰ ਸਾਡੇ ਸਾਜਨ ਭਾਜੀ, ਸਾਡੇ ਰਾਮ ਕੁਮਾਰ ਜੀ, ਸਾਡੇ ਗੋਰੇ ਭਾਜੀ ਤੇ ਸਾਡੇ
ਜਿਹੜੇ ਸਾਡੇ ਮਹਿਮਾਨ ਨੇ ਮੇਰੀ।
ਅਨਿਕੇਤ।
ਅਨਿਕੇਤ ਭਾਜੀ ਵੀਰ ਭਰਾ ਨਾਲ ਨੇ ਸਾਡੇ, ਜਿਨ੍ਹਾਂ ਦੇ ਸਹਿਯੋਗ ਨਾਲ ਇਹ ਮੇਲਾ ਕਰਾਇਆ ਜਾ ਰਿਹਾ। ਤੇ ਇੱਥੇ ਆਈਆਂ ਹੋਈਆਂ ਸਾਰੀਆਂ ਸੰਗਤਾਂ ਨੂੰ ਸਾਡੇ ਸੇਵਾਦਾਰ ਵੱਲੋਂ ਪਰਮਾਤਮਾ ਇਹਨਾਂ ਨੂੰ ਹਮੇਸ਼ਾ ਚੜ੍ਹਦੀਆਂ ਕਲਾ 'ਚ ਰੱਖੇ ਤੇ ਪ੍ਰਭੂ ਝੂਲੇ ਲਾਲ ਇਹਨਾਂ ਤੇ ਕਿਰਪਾ ਇੰਨੀ ਕੁ ਬਰਸਾਏ, ਪਰਮਾਤਮਾ ਕਰੇ ਕਿ ਇਹਨਾਂ ਨੂੰ ਸਭ ਕੁਝ ਮਿਲ ਜਾਵੇ। ਮੇਲੇ ਤੇ ਹਾਜ਼ਰੀ ਭਰਨ ਦਾ ਅਸੀਂ ਧੰਨਵਾਦ ਕਰਦੇ ਹਾਂ ਆਪਣੇ ਰਾਮ ਜੀ ਦਾ, ਆਪਣੇ ਲੱਡੂ ਭਾਜੀ ਦਾ, ਆਪਣੇ ਸਾਜਨ ਜੀ ਦਾ, ਆਪਣੇ ਗੱਬ- ਅ, ਬੱਬੂ ਭਾਜੀ ਦਾ, ਆਪਣੇ ਬੱਲੂ ਭਾਜੀ ਦਾ ਤੇ ਆਪਣਾ ਅਨਿਕੇਤ ਭਾਜੀ ਦਾ ਧੰਨਵਾਦ ਕਰਦੇ ਹਾਂ ਜੀ ਮੇਲੇ ਤੇ ਆਏ ਸਨ।
ਦੱਸ ਕੇ ਤੇ ਕੀ ਕਹਿਣਾ ਚਾਹੁੰਦੇ ਆ ਇੱਧਰ ਦੇ ਮੇਲੇ ਬਾਰੇ, ਕਿਹੜੀ ਜਗ੍ਹਾ ਹੋ ਰਿਹਾ ਜੀ?
ਬੜੀ ਧੂਮਧਾਮ ਨਾਲ ਮੇਲਾ ਮਨਾਇਆ ਜਾਏਗਾ, ਹਰ ਦੀ ਸਾਲ ਤਰ੍ਹਾਂ ਮਨਾਇਆ ਜਾਂਦਾ। ਰਾਮਬਾਗ ਚੌਂਕ ਗਿਰਜਾ ਘਰ ਦੇ ਲਾਗੇ ਬਿੱਟੂ ਪਹਿਲਵਾਨ ਜੀ ਦਾ ਮੁੰਡਾ ਸਾਜਨ, ਉਹਨਾਂ ਦੇ ਨਾਂ ਦਾ ਮੇਲਾ ਕਰਾਇਆ ਜਾਂਦਾ ਹਰ ਸਾਲ ਦੀ ਤਰ੍ਹਾਂ।
ਦੋ ਮਿੰਟ ਭਾਈ, ਦੋ ਮਿੰਟ, ਦੋ ਮਿੰਟ ਭਾਈ, ਨਾਮ
ਜੈ ਮਸਤ। ਮੈਂ ਰਾਮ ਕੁਮਾਰ, ਪੰਜਾਹ ਨੰਬਰ ਵਾਰਡ ਇੰਚਾਰਜ। ਜੈ ਮਸਤਾਂ ਦੀ, ਜੈ ਪੀਰਾਂ ਦੀ, ਜੈ ਖਵਾਜਾ ਪੀਰ ਗੌਸ ਪਾਕ ਸੱਚੀ ਸਰਕਾਰ। ਸਾਡੇ ਬਿੱਟੂ ਪਹਿਲਵਾਨ ਦੀ ਯਾਦ ਦੇ ਵਿੱਚ ਇਹ ਮੇਲਾ ਹੀ ਕਰਾਇਆ ਵਾ। ਇਹ ਵੀ ਨਹੀਂ ਕਰਾਉਣਾ, ਦੋ ਹਜ਼ਾਰ ਪੈਂਤੀ ਚੱਲ ਜੇ, ਚਾਲੀ ਚੱਲ ਜੇ, ਪੰਤਾਲੀ ਚੱਲ ਜੇ, ਇਹ ਮੇਲਾ ਬਿੱਟੂ ਪ- ਪਹਿਲਵਾਨ ਦੀ ਯਾਦ 'ਚ ਕਰਾਉਂਦੇ ਰਵਾਂਗੇ।
ਕੀ ਇਲਾਕਾ ਵਾਸੀ ਮੈਂ
ਲੋਕਾਂ ਦਾ ਇਹੋ ਹੀ ਮੈਸੇਜ ਦਿੰਦਾ ਕਿ ਵੱਧ ਤੋਂ ਵੱਧ ਲਾਲ ਜੀ ਕੋ ਆ ਕੇ ਆਪਣੀ ਹਾਜ਼ਰੀ ਭਰਨ।
ਮੈਂ ਅਨਿਕੇਤ ਅਨਿਕੇਤ ਮੋਬਾਈਲ ਤੋਂ ਜੀ।
ਇਹ ਹੁੰਦੀਆਂ ਗੀਤਾਂ ਨੂੰ ਮਰਾਠਾ
ਅੱਜ ਬੜੀ ਹੀ ਧੂਮ-ਧਾਮ ਨਾਲ ਝੂਲੇ ਲਾਲ ਜੀ ਦਾ ਦਰਬਾਰ ਸਜਾਇਆ ਗਿਆ ਰ- ਚਰਚ ਦੇ ਸਾਹਮਣੇ ਰਾਮਬਾਗ ਚੌਂਕ 'ਚ।
ਆਪਣੀ ਕਲਾ ਨਾਲ, ਆਪਣੀ ਮਿਹਨਤ ਦੇ ਨਾਲ। ਅੱਜ ਮੈਂ ਵੀ ਜਿੱਥੇ ਤੱਕ ਪਹੁੰਚਿਆ ਨਾ, ਜਦੋਂ ਮੈਂ ਵੀ ਦੁਨੀਆ ਵਿੱਚ ਕਮਾਲ ਕੀਤੀ, ਤਾਂ ਹੀ ਇੱਥੇ ਤੱਕ ਪਹੁੰਚਿਆ। ਇਹ ਇਹਨਾਂ ਦੀ ਮਿਹਨਤ ਹੈ।
ਉਹਦੇ ਵਿੱਚ ਸਾਡੇ ਤਸ਼ਰੀਫ ਲਿਆਏ ਨੇ ਸੋਨੂ ਭਾਜੀ, ਰਿਸ਼ੀ ਕਪੂਰ ਜੀ, ਸਾਡੇ ਗੌਰਵ ਜੀ, ਸਾਡੇ ਰਾਮ ਭਾਜੀ। ਇਹਨਾਂ ਸਾਰਿਆਂ ਦਾ ਬਹੁਤ ਬਹੁਤ ਰਿਸ਼ੀ ਭਾਜੀ ਵੱਲੋਂ ਬਹੁਤ ਬਹੁਤ ਸਾਰਿਆਂ ਦਾ ਧੰਨਵਾਦ। ਤੇ ਇਹਨਾਂ ਨੇ ਸਾਡੀ ਅੱਜ ਮਹਿਫਲ ਨੂੰ ਸਾਰਿਆਂ ਨੂੰ ਚਾਰ ਚੰਦ ਲਾਏ ਆ। ਅੱਜ ਇਹ ਸਾਰਿਆਂ ਨੂੰ ਖੁਸ਼ੀ ਦੇ ਮ- ਮੌਕੇ ਤੇ ਸਾਰਿਆਂ ਨੂੰ ਮੁਬਾਰਕਬਾਦ ਦਿੰਦੇ ਹੋਏ ਤੇ ਬਹੁਤ ਬਹੁਤ ਧੰਨਵਾਦ ਇਹਨਾਂ ਦੇ। ਇਹਨਾਂ ਨੇ ਆਪਣਾ ਕੀਮਤੀ ਸਮਾਂ ਕੱਢਿਆ ਤੇ ਇਸ ਮਹਿਫਲ ਦੀ ਚਾਰ ਚੰਨ ਵਧਾਈ ਹੈ ਜੀ।